ਲੋਹੜੀ ਦੇ ਤਿਉਹਾਰ ਮੌਕੇ ਧੀਆਂ ਦਾ ਸਮਾਗਮ ਮਨਾਇਆ ਗਿਆ। ਸਮਾਗਮ ਵਿੱਚ ਛੋਟੇ ਬੱਚਿਆਂ ਲਈ ਲੋਕ ਨਾਚ, ਗਿੱਧਾ ਅਤੇ ਬੋਲੀਆਂ ਦੇ ਮੁਕਾਬਲੇ ਕਰਵਾਏ ਗਏ, ਜਿੱਥੇ ਉਹ ਆਪਣੇ ਟੈਲੈਂਟ ਦਾ ਪ੍ਰਦਰਸ਼ਨ ਕਰ ਸਕਣ। ਸਮਾਗਮ ਦੀ ਮੁੱਖ ਮਹਿਮਾਨ ਐਮਐਲਏ ਬਟਾਲਾ ਸ਼ੈਰੀ ਕਲਸੀ ਦੀ ਪਤਨੀ ਰਾਜਬੀਰ ਕੌਰ ਕਲਸੀ ਰਹੀ। ਪ੍ਰਬੰਧਕਾਂ ਨੇ ਕਿਹਾ ਕਿ ਸਮਾਗਮ ਦਾ ਮਕਸਦ ਧੀਆਂ ਅਤੇ ਪੁੱਤਰਾਂ ਵਿੱਚ ਫਰਕ ਨਾ ਕਰਨ ਦਾ ਸੁਨੇਹਾ ਦੇਣਾ ਹੈ ਅਤੇ ਪਰਿਵਾਰ ਵਿੱਚ ਧੀਆਂ ਨੂੰ ਇੱਜ਼ਤ ਦੇਣ ਨਾਲ ਖੁਸ਼ੀਆਂ ਆਉਂਦੀਆਂ ਹਨ। ਰਾਜਬੀਰ ਕੌਰ ਕਲਸੀ ਨੇ ਵੀ ਇਹ ਸੰਦੇਸ਼ ਦਿੱਤਾ ਕਿ ਧੀਆਂ ਨੂੰ ਸਤਿਕਾਰ ਦੇਣ ਨਾਲ ਸਮਾਜ ਵਿੱਚ ਚੰਗਾ ਸੁਨੇਹਾ ਫੈਲਦਾ ਹੈ।
ਅੱਜ ਫੇਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਈ ਹਾਂ। ਅੱਜ ਅਸੀਂ ਰੌਣਕ ਵਿਹੜੇ ਦੀ ਪ੍ਰੋਗਰਾਮ ਕੀਤਾ ਹੈ ਕਮਿਊਨਿਟੀ ਹਾਲ ਦੇ ਵਿੱਚ, ਜਿਸ ਦੇ ਚੀਫ ਗੈਸਟ ਸਾਡੇ ਮਾਨਯੋਗ ਰਾਜਵੀਰ ਕਲਸੀ ਜੀ ਸੀਗੇ, ਮੁੱਖ ਮਹਿਮਾਨ ਸੀਗੇ। ਮੈਡਮ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਪ੍ਰੋਗਰਾਮ ਨੂੰ ਅਟੈਂਡ ਕੀਤਾ ਔਰ ਬੜੀ ਰੌਣਕ ਲਾਈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ, ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਤੇ ਸਾਡੇ ਮੈਡਮ ਰਾਜਵੀਰ ਕਲਸੀ ਜੀ ਦੇ ਵੀ, ਜਿਨ੍ਹਾਂ ਦੇ ਨਾਲ ਇਹ ਆਉਣ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਵੈ, ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਲੱਗ ਗਏ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਸ ਪ੍ਰੋਗਰਾਮ ਦੇ ਵਿੱਚ ਛੋਟੀ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਆਪਣੀ ਪਰਫਾਰਮੈਂਸਸ ਕੀਤੀਆਂ ਅਤੇ ਉਹਨਾਂ ਦੇ ਹੁਨਰ ਦੇ ਬੇਸ ਦੇ ਉੱਤੇ ਮੈਡਮ ਰਾਜ ਜੈਸਮਿਨ ਧਾਲੀਵਾਲ ਅਤੇ ਮੈਡਮ ਨੇਹਾ ਜੀ ਨੇ ਜੱਜਸ ਬਣ ਕੇ ਉਹਨਾਂ ਦੇ ਉਤਸ਼ਾਹ ਨੂੰ ਹੋਰ ਵਧਾਇਆ ਅਤੇ ਉਹਨਾਂ ਨੂੰ ਪ੍ਰਾਈਜ਼ਸ ਵੀ ਦਿੱਤੇ। ਮੈਡਮ ਰਾਜਵੀਰ ਕਲਸੀ ਨੇ ਫਸਟ, ਸੈਕਿੰਡ, ਥਰਡ ਬੱਚੇ ਵੀ ਕੱਢੇ ਅਤੇ ਹੋਰ ਕਈ ਪਾਰਟਿਸਪੈਂਟਸ ਨੂੰ ਅਸੀਂ
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਬਟਾਲਾ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ ਕਿ ਸਾਰੇ ਪਰਿਵਾਰ ਇਦਾਂ ਹੀ ਖੁਸ਼ ਰਹਿਣ, ਸਾਰੇ ਪਰਿਵਾਰ ਦੇ ਵਿੱਚ ਸਾਰੇ ਜੀ ਖੁਸ਼ ਰਹਿਣ ਤੇ ਲੋਹੜੀ ਸੈਲੀਬ੍ਰੇਟ ਕਰਦੇ ਰਹਿਣ। ਧੀਆਂ ਦੀ ਲੋਹੜੀ ਮਨਾਉਣੀ, ਵੇਖੋ ਜੀ, ਅੱਜ ਕੱਲ ਧੀਆਂ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਹੈਗਾ। ਧੀਆਂ ਵੀ ਹਰ ਥਾਂ ਤੇ ਬਰਾਬਰ ਦੀ ਹੱਕਦਾਰ ਨੇ। ਈਵਨ ਕਿ ਧੀਆਂ ਹਰ ਫੀਲਡ ਵਿੱਚ ਅੱਗੇ ਹੀ ਨੇ, ਤੇ ਇਸ ਕਰਕੇ ਧੀਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ, ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਤੇ ਵੇਖੋ, ਅੱਜ ਸਾਡੇ ਮੈਡਮ ਨੇ ਧੀਆਂ ਦੀ ਲੋਹੜੀ ਸੈਲੀਬ੍ਰੇਟ ਕੀਤੀ ਆ। ਜਿਸ ਘਰ ਵਿੱਚ ਧੀਆਂ ਨੂੰ ਇੱਜ਼ਤ ਦਿੱਤੀ ਜਾਂਦੀ ਹੈ ਨਾ, ਉਸ ਘਰ ਵਿੱਚ ਖੁਸ਼ੀਆਂ ਆਪਣੇ ਆਪ ਹੀ ਆ ਜਾਂਦੀਆਂ ਨੇ। ਤੇ ਮੈਂ ਇੱਥੇ ਸਾਰਿਆਂ ਨੂੰ ਕਿਹਾ ਕਿ ਅਸੀਂ ਇੱਕ ਪ੍ਰਣ ਲੈਂਦੇ ਆ ਕਿ ਅਸੀਂ ਆਪਣੀਆਂ ਧੀਆਂ ਨੂੰ ਹਰ ਫੀਲਡ ਵਿੱਚ, ਹਰ ਥਾਂ ਤੇ, ਸਮਾਜ ਵਿੱਚ ਅੱਗੇ ਵਧਣ ਵਿੱਚ ਉਹਨਾਂ